ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਚਲੋ ਜੀ, ਸ਼ੁਰੂਆਤ ਕਰਦੇ ਹਾਂ ਅੱਜ ਦੇ ਬਲੌਗ ਦੀ। ਅੱਜ ਦੇ ਦਿਨ ਦੀ ਟਾਈਮ 10 ਵੱਜ ਚੁੱਕੇ ਨੇ ਤੇ ਅੱਜ ਮੈਂ ਥੋੜਾ ਲੇਟ ਹੋ ਗਈ ਕਿਉਂਕਿ ਬੱਚਿਆਂ ਕਰਕੇ ਥੋੜਾ ਲੇਟ ਹੋ ਜਾਈਦਾ। ਬਟ ਮਾਰਨਿੰਗ ਆਪਾਂ ਉੱਪਰਲੀ ਛੱਤ ਥੋੜੀ ਸਫਾਈ ਕਰਨ ਵਾਲੀ ਸੀ, ਉੱਥੇ ਸਫਾਈ ਕੀਤੀ ਔਰ ਫਿਰ ਇੱਕ ਵਾਰ ਮੈਂ ਵਾਸ਼ਿੰਗ ਮਸ਼ੀਨ ਵੀ ਲਗਾਤੀ। ਰਾਤ ਵੀ ਕੱਪੜੇ ਧੋਤੇ ਸੀ, ਮਾਰਨਿੰਗ ਨੂੰ ਫੇਰ ਇੰਨੇ ਹੋ ਜਾਂਦੇ ਆ ਬੱਚਿਆਂ ਕਰਕੇ। ਤੇ ਚਲੋ ਹੁਣ ਮੈਂ ਹੋਈ ਹਾਂ ਫ੍ਰੀ। ਇੰਦਰਜੀਤ ਮਾਰਨਿੰਗ ਦੇ ਗਏ ਹੋਏ ਨੇ, ਫੈਬਰਿਕ ਆਉਣਾ ਸੀ ਆਪਣਾ ਸੋਫੇ ਦਾ ਤੇ ਉਹ ਕਲੈਕਟ ਕਰਨ ਗਏ ਹੋਏ ਨੇ। ਔਰ ਹੁਣ ਆਪਾਂ ਚੱਲਦੇ ਹਾਂ ਨੀਚੇ। ਹਜੇ ਬੱਚਿਆਂ ਦੇ ਸਿਰਾਂ ਤੇ ਆਇਲਿੰਗ ਵਗੈਰਾ ਕਰਨੀ ਆ ਆਪਾਂ ਨੇ, ਨੀਚੇ ਜਾ ਕੇ ਕਰਦੇ ਆ। ਫਿਰ ਉਸ ਤੋਂ ਬਾਅਦ ਬ੍ਰੇਕਫਾਸਟ ਕਰਾਂਗੇ, ਫਿਰ ਦੇਖਾਂਗੇ ਆਪਣਾ ਨੈਕਸਟ ਸ਼ਡਿਊਲ ਕੀ ਹੈ, ਕਿੱਥੇ ਜਾਣਾ ਹੈ। ਵੈਸੇ ਤਾਂ ਅੱਜ ਦਾ ਜਿਹੜਾ ਸ਼ਡਿਊਲ ਹੈਗਾ ਕਿ ਥੋੜੀ ਜਿਹੀ ਆਪਾਂ ਸ਼ਾਪਿੰਗ ਕਰਵਾ ਕੇ ਲੈ ਕੇ ਆਉਣੀ ਹੈ ਬੱਚਿਆਂ ਨੂੰ, ਥੋੜਾ ਬਹੁਤਾ ਸਮਾਨ ਹੈ ਜੋ ਮੈਨੂੰ ਵੀ ਚਾਹੀਦਾ ਸੀਗਾ ਤੇ ਕਾਫੀ ਦਿਨ ਹੋ ਗਏ ਮੇਰੇ ਤੋਂ ਜਾ ਨਹੀਂ ਹੋਇਆ ਹੈਗਾ। ਤੇ ਮੈਂ ਕਿਹਾ ਚਲੋ ਅੱਜ ਬੱਚੇ ਘਰੇ ਨਾ, ਇਹ ਵੀ ਘੁੰਮ ਫਿਰ ਆਉਣਗੇ, ਫਿਰ ਅੱਜ ਚੱਲਦੇ ਆਂ। ਲਓ ਜੀ, ਟਾਈਮ ਹੋ ਗਿਆ 1 ਵੱਜ ਚੁੱਕਿਆ ਤੇ ਮੈਂ ਕਾਫੀ ਟਾਈਮ ਦੀ ਦੇਖ ਰਹੀ ਹਾਂ ਕਿ ਇੰਦਰਜੀਤ ਫ੍ਰੀ ਹੋਣ ਤੇ ਫਿਰ ਅਸੀਂ ਜਾਈਏ ਡੀਮਾਰਟ ਆਪਣੀ ਸ਼ਾਪਿੰਗ ਦੇ ਲਈ, ਕਿਉਂਕਿ ਖਰਚਾ ਵਰਚਾ ਲੈ ਕੇ ਜਾਣਾ ਹੁੰਦਾ। ਬਟ ਉਹ ਹਜੇ ਤੱਕ ਫ੍ਰੀ ਨਹੀਂ ਹੋਏ, ਪਰ ਆਪਾਂ ਨੂੰ ਕਾਰਡ ਮਿਲ ਗਿਆ ਤੇ ਉਹਨਾਂ ਨੇ ਹਜੇ ਆਪਣਾ ਬ੍ਰੇਕਫਾਸਟ ਵੀ ਕਰਨਾ, ਹੁਣ ਤਾਂ ਲੰਚ ਦਾ ਵੀ ਟਾਈਮ ਹੋ ਚੱਲਿਆ, ਸਾਰਾ ਕੁਝ ਇਕੱਠਾ ਹੀ ਹੋ ਜਾਣਾ ਕਿਉਂਕਿ ਕਸਟਮਰ ਆਏ ਹੋਏ ਨੇ ਮਾਰਨਿੰਗ ਦੇ, ਉਹ ਕਸਟਮਰ ਹੀ ਅਟੈਂਡ ਕਰ ਰਹੇ ਨੇ, ਹਜੇ ਤੱਕ ਟਾਈਮ ਨਹੀਂ ਲੱਗਿਆ ਹੈਗਾ। ਤੇ ਜਦੋਂ ਦੇ ਉਹ ਵਾਪਸ ਆਏ ਨੇ ਸ਼ਹਿਰ ਤੋਂ ਤੇ ਉਹ ਕਸਟਮਰ ਹੀ ਅਟੈਂਡ ਕਰ ਰਹੇ ਨੇ ਲਗਾਤਾਰ। ਚਲੋ ਫਿਰ ਆਪਣਾ ਵੀ ਜਾਨੂੰ ਚਾਹ ਵਗੈਰਾ ਦਾ ਟਾਈਮ ਹੋ ਜਾਣਾ ਤੇ ਆਪਾਂ ਵੀ ਜਾ ਆਈਏ। ਔਰ ਸੋ ਚਲੋ ਚੱਲਦੇ ਹਾਂ ਆਪਾਂ ਤੇ ਦੇਖਦੇ ਹਾਂ ਕੀ ਕੀ ਖਰੀਦ ਕੇ ਲੈ ਕੇ ਆਉਂਦੇ ਹਾਂ। ਟੈਡੀ ਹੀ ਟੈਡੀ। ਚਲੋ ਪਹਿਲਾਂ ਆਪਾਂ ਚੱਲਦੇ ਹਾਂ ਮਿਸਟਰ DIY। ਹਰ ਇੱਕ ਚੀਜ਼ ਮਿਲੇਗੀ ਮਿਸਟਰ DIY ਦੇ ਵਿੱਚ। ਤੇ ਅੱਜ ਮੈਂ ਮੈਟ ਵੀ ਦੇਖਾਂਗੀ ਸਾਡੇ ਰੂਮ ਦੇ ਲਈ। ਇਹ ਆ ਗਿਆ ਸਾਰਾ ਸਟੇਸ਼ਨਰੀ ਦਾ ਸਮਾਨ, A to Z ਚੀਜ਼ ਮਿਲਦੀ ਹੈ ਇੱਥੇ। ਇਹ ਜਿਮ ਵਗੈਰਾ ਦਾ ਆ ਗਿਆ।
ਰਹਿਣ ਦੇ ਤੂੰ ਜਿਮ ਕਰਨ ਨੂੰ। ਲਓ ਜੀ, ਮਿਸਟਰ DIY ਦੇ ਵਿੱਚੋਂ ਸ਼ਾਪਿੰਗ ਕਰ ਲਈ। ਕਰ ਲਈ ਜੋਬਨ? ਜੋਬਨ ਨੂੰ ਘੜੀ ਪਸੰਦ ਆਈ ਸੀ, ਬਟ ਉਹਦਾ ਟਾਈਮ ਨਹੀਂ ਸੈੱਟ ਹੋ ਰਿਹਾ ਸੀ, ਇਸ ਲਈ ਆਪਾਂ ਫਿਰ ਕੈਂਸਲ ਕਰਤੀ। ਹੁਣ ਵਧੀਆ ਚ ਲਿਆ ਕੇ ਦਊਂ ਤੁਹਾਨੂੰ ਵਾਚ, ਠੀਕ ਹੈ? ਐਪਲ ਦੀ। ਲਓ ਜੀ, ਹੁਣ ਆਪਾਂ ਪਹੁੰਚ ਗਏ ਮੈਟਰੋ ਦੇ ਸਟੋਰ ਦੇ ਵਿੱਚ। ਮੈਂ ਟਰਾਈ ਕਰ ਰਹੀ ਹਾਂ ਜੁੱਤੇ, ਬਲੈਕ ਕਲਰ ਲੈਣਾ, ਤੇ ਮੇਰੀ ਨਿਗਾਹ ਜਾ ਰਹੀ ਹੈ ਬਾਰ-ਬਾਰ ਉੱਧਰ।
ਮੰਮਾ, ਉਹ ਵਾਲੇ ਕਿੰਨੇ ਵਧੀਆ ਲੱਗਦੇ ਨੇ।
ਤੇ ਆਪਾਂ ਥੋੜੀ ਬਹੁਤ ਸ਼ਾਪਿੰਗ ਕਰਕੇ ਆ ਗਏ ਆ ਘਰ, ਤੇ ਕੀ ਕੀ ਖਰੀਦ ਲਿਆਂਦਾ ਆਪਾਂ ਉਹ ਵੀ ਦਿਖਾਉਂਦੇ ਆ ਤੁਹਾਨੂੰ। ਤੇ ਚਾਹ ਦਾ ਟਾਈਮ ਹੋ ਗਿਆ, ਚਾਹ ਵੀ ਪੀਂਦੇ ਆ। ਅੱਜ ਤਾਂ ਟਿਊਸ਼ਨ ਤੋਂ ਵੀ ਛੁੱਟੀ ਆ, ਤੇ ਫਿਰ ਆਰਾਮ ਨਾਲ ਇੱਧਰ ਉੱਧਰ ਟਹਿਲਦੇ ਆ ਚਾਹ ਪੀ ਕੇ। ਤੇ ਕੀ ਕੀ ਲਿਆਂਦਾ ਆਪਾਂ, ਚਲੋ ਦਿਖਾਓ। ਅੱਜ ਤਾਂ ਬਸ ਇੰਨਾ ਕੁ ਸਮਾਨ ਲਿਆ। ਇੱਕ ਮੈਨੂੰ ਇਹ ਕੈਪ ਪਸੰਦ ਆਈ ਸੀ, ਆਪਾਂ ਇਹ ਲਈ ਆ, ਤੇ ਇੱਕ ਇਹ ਵਾਲੀ ਗਲਿਟਰ ਗਲੂ ਲਈ ਆ ਮੈਂ ਫੈਬਰਿਕ ਲਈ। ਕਿਸੇ ਸੂਟ ਦੇ ਉੱਪਰ ਇਹਦੇ ਥੋੜੀ ਜਿਹੀ ਆਰਟ ਕਰਕੇ ਦੇਖਾਂਗੇ। ਉਸ ਤੋਂ ਬਾਅਦ ਅਗਰ ਇਹ ਬੈਸਟ ਨਿਕਲੀ ਤਾਂ ਫਿਰ ਆਪਾਂ ਬਾਕੀ ਦੇ ਕਲਰ ਵੀ ਇਹਦੇ ਲੈ ਕੇ ਆਵਾਂਗੇ। ਤੇ ਇਹ ਪਤਾ ਨਹੀਂ ਆਪਾਂ ਨੂੰ ਕਿੰਨੇ ਦੀ ਪਈ ਹੋਊ, ਮਾਰਕੀਟ ਪ੍ਰਾਈਸ 89 ਆ, ਬਟ ਇਹਦੋਂ ਘੱਟ ਪਈ ਆ ਆਪਾਂ ਨੂੰ ਇਹ। ਔਰ ਇਹ ਵੀ ਆਪਾਂ ਨੂੰ 220 ਤੋਂ ਘੱਟ ਪਈ ਆ, 220 ਇਹਦਾ ਮਾਰਕੀਟ ਪ੍ਰਾਈਸ ਆ। ਇੱਕ ਇਹ ਮੈਨੂੰ ਅੱਛੀ ਲੱਗੀ ਹੈ, ਗੱਡੀ ਦੇ ਵਿੱਚ ਵੀ ਇੱਕ ਰੀਡ ਲਾ ਕੇ ਤਿੰਨ ਰੀਡਾਂ ਗਾਹਾਂ ਨੇ ਅੱਗੇ ਨੇ ਇਹਦੇ ਵਿੱਚ। ਇੱਕ ਮੇਰੇ ਕੋਲ ਪੈਰਟ ਸੂਟ ਇਸ ਵਾਰ ਅਨਸਟਿਚ ਬਹੁਤ ਸਾਰੇ ਹੋ ਗਏ ਜਿਹੜੇ ਸਟਿਚ ਕਰਨੇ ਆ, ਤੇ ਮੈਨੂੰ ਇਹ ਏਅਰਿੰਗ ਪਸੰਦ ਆਏ। ਇਹਦੇ ਵਿੱਚ ਮਤਲਬ ਹੋਰ ਕਲਰ ਹੈ ਨਹੀਂ ਸੀ, ਫਿਰ ਮੈਂ ਪੈਰਟ ਹੀ ਲੈ ਲਿਆ, ਕਿਉਂਕਿ ਪੈਰਟ ਮੇਰੇ ਕੋਲ ਕਾਫੀ ਸੂਟ ਹੋ ਜਾਣੇ ਆ ਇਸ ਵਾਰ ਗਰਮੀ ਦੇ ਵਿੱਚ। ਤੇ ਇੱਕ ਇਹ ਛੋਟੇ ਛੋਟੇ ਕਲੈਕਚਰ ਲਏ ਮੈਂ, ਕਿਉਂਕਿ ਮੈਂ ਵਾਲ ਮੋਸਟਲੀ ਖੁੱਲ੍ਹੇ ਹੀ ਛੱਡਦੀ ਹਾਂ। ਤੇ ਇਹ ਆਪਾਂ ਸੇਮ ਸੇਮ ਲਏ, ਅਗਰ ਕੋਈ ਹੇਅਰ ਸਟਾਈਲ ਕਰਨਾ ਦੋਨੋਂ ਸਾਈਡ ਲੱਗ ਜਿਆ ਕਰਨਗੇ। ਇਹ ਵੀ ਛੋਟੇ ਛੋਟੇ ਕਲੈਕਚਰ ਲਏ, ਔਰ ਦੋ ਮੈਂ ਇਹ ਵਾਲੇ ਲਏ, ਇਹ ਮੈਨੂੰ ਸੋਹਣੇ ਲੱਗੇ। ਤੇ ਇੱਕ ਆਪਾਂ ਲਈ ਇਹ ਜੋਵਨ ਦੀ ਛਤਰੀ, ਇਹ ਆਪਾਂ ਰਬੜਾਂ ਲਈਆਂ ਸੀਗੀਆਂ। ਤੇ ਇਹ ਮੈਂ ਇੱਕ ਬੋ ਲਈ ਸੀ, ਕਿਉਂਕਿ ਇਹਦੇ ਨਾਲ ਦੀ ਮੇਰੀ ਇੱਕ ਬਨਾਰਸੀ ਬਰੋਕੇਟ ਦੇ ਵਿੱਚ ਫਰੋਕ ਬਣਵਾਈ ਹੈ ਮੈਂ ਇਸ ਵਾਰ, ਤੇ ਉਹਦੇ ਨਾਲ ਮੈਚਿੰਗ ਲਈ ਆ, ਪਾਵਾਂਗੇ ਕਿਸੇ ਦਿਨ ਤੇ ਫਿਰ ਲਗਾਵਾਂਗੇ ਇਹ ਵਾਲੀ। ਬਸ ਇੰਨਾ ਕੁ ਸਮਾਨ ਲਿਆ ਅਸੀਂ ਨੇ। ਬਸ DIY ਦੇ ਵਿੱਚੋਂ ਅਸੀਂ ਇੰਨਾ ਕੁ ਸਮਾਨ ਲੈ ਕੇ ਉਸ ਤੋਂ ਬਾਅਦ ਆਏ ਮੈਟਰੋ ਵਾਲਿਆਂ ਦੇ। ਮੈਟਰੋ ਵਾਲਿਆਂ ਦੇ ਮੈਂ ਲਈਆਂ ਦੋ ਜੁੱਤੀਆਂ, ਇੱਕ ਤਾਂ ਸ਼ੂਜ਼ ਲਏ ਆ, ਤੇ ਮੈਂ ਇੱਕ ਮੈਨੂੰ ਟਰਾਂਸਪੇਰੈਂਟ ਜੁੱਤੀ ਪਸੰਦ ਆਈ ਥੋੜੀ ਜਿਹੀ ਹੀਲ ਦੇ ਵਿੱਚ, ਤੇ ਉਹ ਲਈ। ਉਹ ਆਪਾਂ ਹੁਣ ਤੁਹਾਨੂੰ ਕਿਸੇ ਦਿਨ ਪਾ ਕੇ ਦਿਖਾਵਾਂਗੇ, ਤੇ ਕਿਉਂਕਿ ਮੈਂ ਉਹ ਨਾ ਕਿਸੇ ਫੰਕਸ਼ਨ ਲਈ ਰੱਖਣੀ ਆ, ਤੇ ਜੇ ਮੈਂ ਹੁਣੇ ਦਿਖਾਤੀ ਫਿਰ ਉਹ ਸ਼ੋ ਹੋ ਜਾਣੀ ਆ। ਸੋ ਇਸ ਲਈ ਵੈਸੇ ਤਾਂ ਮੇਰੇ ਫੰਕਸ਼ਨ ਤੱਕ ਤਾਂ ਮੇਰੇ ਕੋਲ ਰਹਿੰਦੀ ਨਹੀਂ ਹੁੰਦੀ ਚੀਜ਼, ਮੈਨੂੰ ਇਹ ਹੁੰਦਾ ਮੈਂ ਜਲਦੀ ਪਾ ਲਵਾਂ ਇਹਨੂੰ, ਤੇ ਹੋ ਸਕਦਾ ਮੈਂ ਇੱਕ ਅੱਧੇ ਦਿਨ ਦੇ ਵਿੱਚ ਕਿਸੇ ਸੂਟ ਨਾਲ ਵੀਅਰ ਕਰਕੇ ਨੀਚੇ ਹੀ ਆ ਜਾਵਾਂ। ਤੇ ਫਿਰ ਮੈਂ ਤੁਹਾਨੂੰ ਬਲੌਗ ਦੇ ਵਿੱਚ ਜ਼ਰੂਰ ਦੱਸੂੰ ਕਿ ਮੈਂ ਇਹ ਵਾਲੀ ਲੈ ਕੇ ਆਈ ਸੀ ਤੇ ਕਿੰਨੇ ਦੀ ਲੈ ਕੇ ਆਈ, ਉਹ ਵੀ ਦੱਸੂੰਗੀ।
ਕੇ ਦਿਖਾ ਦਿੰਦੀ ਹਾਂ, ਕਿਉਂਕਿ ਕਈ ਕਹਿਣਗੇ ਖਾਨੀ ਲੈ ਕੇ ਆਈ ਹੈ, ਖਾਨੀ ਨਹੀਂ, ਮੈਂ ਲੈ ਕੇ ਆਈ ਹਾਂ। ਇਹਦੇ ਵਿੱਚ ਮੇਰੇ ਉਹ ਸ਼ੂਜ਼ ਨੇ ਬਲੈਕ ਵਾਲੇ, ਜਿਹੜੇ ਥੋੜੇ ਉੱਚੇ ਜਿਹੇ ਹੁੰਦੇ ਆ, ਤੇ ਇਹਦੇ ਵਿੱਚ ਹੈਗੀ ਮੇਰੀ ਜੁੱਤੀ ਥੋੜੀ ਜਿਹੀ, ਦੇਖ ਲਓ ਸਿਲਵਰ ਕਲਰ ਦੀ ਹੈ। ਤੇ ਜਿਸ ਦਿਨ ਪਾਉਂਗੀ ਉਸ ਦਿਨ ਪ੍ਰਾਈਸ ਵੀ ਦੱਸੂੰਗੀ ਔਰ ਦਿਖਾਉਂਗੀ ਵੀ ਕਿ ਇਹ ਵਾਲੀ ਲੈ ਕੇ ਆਈ ਸੀ ਮੈਂ। ਚਲੋ ਵੀ ਚਲੋ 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 ਚਲੋ, ਐਨੀ how ਮਿੱਟੀ ਪਾਓ, ਚਲੋ ਆਪਦੇ ਆਪਦੇ ਕੰਮ ਦੇ ਵਿੱਚ। ਆ ਕੀ ਹੁੰਦਾ? ਮੂਵੀ ਦੇ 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 10 ਵਜਾ ਲਏ ਨੇ, ਸਵੇਰੇ ਸਕੂਲ ਜਾਣਾ ਭਾਈ ਸਾਹਿਬ। ਚਲੋ ਚੱਲੀਏ, ਚਲੋ।
10:20।
ਨੋ, ਚਲੋ। ਰਾਤ ਦੇ 10 ਵਜੇ ਮੈਨੂੰ ਇੱਕ ਛੋਟਾ ਜਿਹਾ ਕੰਮ ਯਾਦ ਆਇਆ, ਕਿਉਂਕਿ ਅੱਜ ਆਪਾਂ ਥੋੜਾ ਧਨੀਆ ਸਵਾਰਿਆ ਸੀ, ਕੱਲ ਅਰਸ਼ ਨੇ ਕਾਫੀ ਸਾਰਾ ਲਿਆ ਕੇ ਦਿੱਤਾ ਸੀ ਤੇ ਉਹਨੂੰ ਆਪਾਂ ਫਰੀਜ਼ਰ ਦੇ ਵਿੱਚ ਲਗਾਉਣਾ ਸੀਗਾ, ਤੇ ਹੁਣ ਮੈਂ ਉਹ ਲਗਾਵਾਂ ਪਾ ਕੇ ਇਦਾਂ ਦੇ ਬੈਗ ਦੇ ਵਿੱਚ। ਇੰਨਾ ਸਾਰਾ ਧਨੀਆ ਹੋ ਗਿਆ ਜਿਹੜਾ ਕਿ ਆਪਾਂ ਨੇ ਸਮਾਰਿਆ ਅੱਜ, ਤੇ ਇਹਨੂੰ ਹੁਣ ਆਪਾਂ ਪੈਕ ਕਰਕੇ ਫਰੀਜ਼ ਕਰ ਦਵਾਂਗੇ। ਲਓ ਜੀ, ਆਪਾਂ ਨੇ 3 ਪੈਕੇਟ ਇਦਾਂ ਦੇ ਛੋਟੇ ਛੋਟਿਆਂ ਦੇ ਵਿੱਚ ਇਹਨੂੰ ਪੈਕ ਕਰ ਦਿੱਤਾ ਔਰ ਹੁਣ ਆਪਾਂ ਇਹਨਾਂ ਨੂੰ ਬਰਫ਼ ਵਾਲੇ ਖਾਨੇ ਦੇ ਵਿੱਚ ਫਰੀਜ਼ ਕਰ ਦੇਵਾਂਗੇ ਤੇ ਜਿੰਨਾ ਜਿੰਨਾ ਕੁ ਚਾਹੀਦਾ ਹੋਏਗਾ ਇਹਨੂੰ ਵਰਤ ਲਵਾਂਗੇ ਔਰ ਇਹ ਜਲਦੀ ਮਤਲਬ ਖਰਾਬ ਵੀ ਨਹੀਂ ਹੋਏਗਾ, ਜਿੰਨੇ ਦਿਨ ਮਰਜ਼ੀ ਆਪਾਂ ਇਹਨੂੰ ਹਜੇ ਯੂਜ਼ ਕਰ ਸਕਦੇ ਹਾਂ, ਜਿੱਦਾਂ ਦਾ ਵੈਦਰ ਆ ਉਸ ਦੇ ਅਕੋਰਡਿੰਗ। ਟਾਈਮ ਕਾਫੀ ਹੋ ਗਿਆ ਅੱਜ ਤੇ ਉੱਪਰ ਆ ਕੇ ਵੀ ਮੈਂ ਬਲੌਗ ਨਹੀਂ ਸ਼ੂਟ ਕਰ ਪਾਈ, ਕਿਉਂਕਿ ਨਾ ਤਾਂ ਅੱਜ ਮੈਂ ਵਾਸ਼ਿੰਗ ਮਸ਼ੀਨ ਲਗਾਈ ਸੀ, ਬਸ ਥੋੜੇ ਬਹੁਤੇ ਕੰਮ ਸੀ ਉਹ ਕੀਤੇ ਤੇ ਬਸ ਉਸ ਤੋਂ ਬਾਅਦ ਅਸੀਂ ਦੇਖਣ ਲੱਗੇ ਮੂਵੀ। ਅੱਜ ਇੰਦਰਜੀਤ ਵੀ ਜ਼ਿਆਦਾ ਨਹੀਂ ਟਾਈਮ ਲਗਾ ਕੇ ਆਏ ਹੈ ਖੇਡਣ ਦੇ ਲਈ, ਉਹ ਵੀ ਜਲਦੀ 8 ਵਜੇ ਵਾਪਸ ਆ ਗਏ ਸੀਗੇ, 7 ਵਜੇ ਜਾ ਕੇ। ਔਰ ਕਿਉਂਕਿ ਉਹਨਾਂ ਦੀ ਅੱਜ ਬਾਂਹ ਦੇ ਵਿੱਚ ਪੇਨ ਹੋ ਰਹੀ ਹੈ ਸ਼ੋਲਡਰ ਤੇ, ਤੇ ਕੱਲ ਦਿਖਾ ਕੇ ਆਉਣਗੇ ਡਾਕਟਰ ਨੂੰ, ਤੇ ਤਾਂ ਕਰਕੇ ਪਹਿਲਾਂ ਜਦੋਂ ਲੱਗੇ ਸੀ ਉਹ ਬੈਡਮਿੰਟਨ ਖੇਡਣ ਜਾਣ ਦੇ ਲਈ ਤੇ ਉਦੋਂ ਪੈਰ ਦੇ ਵਿੱਚ ਸੱਟ ਮਰਾਈ ਸੀਗੀ, ਹੁਣ ਬਾਂਹ ਦਾ ਕੰਮ ਹੋ ਗਿਆ। ਤੇ ਚਲੋ ਦੇਖਦੇ ਹਾਂ ਹੁਣ ਕੱਲ ਡਾਕਟਰ ਕੀ ਕਹਿੰਦੇ ਆ। ਇੱਧਰ ਭਾਈ ਸਾਹਿਬ ਨੇ ਸਵੇਰੇ ਸਕੂਲ ਜਾਣਾ, ਨੀਂਦ ਇਹਦੇ ਨੇੜੇ ਤੇੜੇ ਨਹੀਂ ਹੈਗੀ। ਆ ਕਦੋਂ ਦਾ ਸੌਂ ਗਿਆ ਤੈਨੂੰ ਡੀਕ ਡੀਕ ਕੇ। ਤੇਰੀ ਡਾਲ ਕਿੱਥੇ ਗਈ?
ਉੱਥੇ ਪਈ ਆ।
ਚਲੋ ਪਵੋ, ਸੌਂ ਜਾਓ। ਸੋ ਚਲੋ ਜੀ, ਹੁਣ ਆਪਾਂ ਵੀ ਕਰੀਏ ਰੈਸਟ। ਤੇ ਮਾਰਨਿੰਗ ਉੱਠਣਾ ਹੁਣ ਇੰਨਾ ਔਖਾ ਲੱਗਦਾ ਨਾ, ਤੇ ਇਹ ਲੱਗਦਾ ਜਿੱਦਾਂ ਫੀਵਰ ਜਿਹਾ ਹੋਇਆ ਹੁੰਦਾ, ਪਤਾ ਨਹੀਂ ਇਹ ਦਿਨ ਹੀ ਇਦਾਂ ਦੇ ਆ ਗਏ, ਬਹੁਤ ਗੰਦੇ ਜਿਹੇ ਦਿਨ ਆ ਗਏ ਇਹ ਦਿਨ, ਦਿਲ ਜਿਹਾ ਨਹੀਂ ਲੱਗਦਾ ਹੁੰਦਾ ਘਰ ਔਰ ਮਾਰਨਿੰਗ ਮਾਰਨਿੰਗ ਉੱਠਣਾ ਬੜਾ ਔਖਾ ਲੱਗਦਾ ਹੈ। ਤਾਂ ਚਲੋ ਕੋਈ ਨਹੀਂ, ਮਹੀਨਾ ਕੁ ਰਹੇਗਾ ਇਦਾਂ ਦੇ। ਵੈਸੇ ਇਹ ਦਿਨ ਜੇ ਜਦੋਂ ਆਉਂਦੇ ਹੁੰਦੇ ਬੱਚਿਆਂ ਦੇ ਐਗਜ਼ਾਮ ਹੁੰਦੇ ਨੇ, ਮੈਨੂੰ ਯਾਦ ਆ ਜਦੋਂ ਮੇਰੇ ਐਗਜ਼ਾਮ ਹੁੰਦੇ ਸੀਗੇ, ਮੈਂ ਹਮੇਸ਼ਾ ਮੈਨੂੰ ਫੀਵਰ ਹੋ ਜਾਂਦਾ ਸੀਗਾ ਇਹਨਾਂ ਦਿਨਾਂ ਵਿੱਚ, ਤੇ ਹੁਣ ਵੀ ਉੱਦਾਂ ਦੀ ਰੂਟੀਨ ਜੀ, ਬਸ ਬਹੁਤ ਔਖਾ ਦਿਨ ਲੰਘਦਾ ਮੇਰਾ ਤਾਂ ਬਈ। ਔਰ ਸੋ ਚਲੋ, ਸੇ ਗੁੱਡ ਨਾਈਟ।
Good night.
Okay, ਚਲੋ ਜੀ, ਹੁਣ ਆਪਾਂ ਇਸੇ ਬਲੌਗ ਦੀ ਇੱਥੇ ਕਰਦੇ ਆ ਐਂਡਿੰਗ ਤੇ ਮਿਲਦੇ ਆ ਕੱਲ ਇੱਕ ਨਵੇਂ ਬਲੌਗ ਦੇ ਵਿੱਚ। ਸੋ ਜਦ ਤੱਕ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। Thank you.